ਕੁੱਟਮਾਰ ਕਰਦਾ ਹੈ ਔਰ ਨਸ਼ਾ ਕਰਨ ਤੋਂ ਬਾਅਦ ਫਿਰ ਕਹਿੰਦਾ, ਮੇਰੇ ਤੋਂ ਗਲਤੀ ਹੋ ਗਈ, ਮੈਂ ਨਹੀਂ ਕੁੱਟਮਾਰ ਕਰਨਾ ਚਾਹੁੰਦਾ, ਮੈਂ ਨਹੀਂ ਲੜਨਾ ਚਾਹੁੰਦਾ, ਮੈਂ ਨਹੀਂ ਭਾਂਡੇ ਭੰਨਣਾ ਚਾਹੁੰਦਾ, ਪਰ ਮੈਂ ਕੀ ਕਰਾਂ, ਮੇਰੇ ਤੋਂ ਰਿਹਾ ਹੀ ਨਹੀਂ ਜਾਂਦਾ, ਮੈਨੂੰ ਰੋਕੋ ਨਾ। ਸੋਚੋ, ਇਹ ਕਿੰਨੀ ਖਤਰਨਾਕ ਜਕੜ ਹੈ। ਜਦੋਂ ਨਸ਼ਾ ਕਰ ਲੈਂਦਾ ਹੈ, ਫਿਰ ਬੰਦਾ ਕਹਿੰਦਾ ਵੀ ਮੈਂ ਇਦਾਂ ਦਾ ਕੁਝ ਨਹੀਂ ਕਰਨਾ ਚਾਹੁੰਦਾ। ਜਦੋਂ ਨਸ਼ੇ ਦੀ ਤੋੜ ਲੱਗਦੀ ਹੈ, ਫਿਰ ਉਹ ਉਹੀ ਚੀਜ਼ਾਂ ਕਰਨ ਤੇ ਮਜਬੂਰ ਹੋ ਜਾਂਦਾ ਹੈ ਜਿਹੜੀਆਂ ਚੀਜ਼ਾਂ ਨਹੀਂ ਕਰਨਾ ਚਾਹੁੰਦਾ। 3 ਰੁਪਈਏ ਦੀ ਜਰਦੇ ਦੀ ਪੁੜੀ ਪਿੱਛੇ ਇੱਕ ਮੁੰਡੇ ਨੇ ਆਪ ਦੀ ਮਾਂ ਦਾ ਕਤਲ ਕਰਤਾ ਸੀ, ਸਿਰਫ 3 ਰੁਪਈਏ ਦੀ ਜਰਦੇ ਦੀ ਪੁੜੀ ਪਿੱਛੇ। ਆਹ ਚੀਜ਼ਾਂ ਹੋ ਜਾਂਦੀਆਂ ਨੇ। ਔਰ ਇਹ ਸਾਰੀ ਖੇਡ ਮਾਇਆ ਦੇ ਬੰਧਨਾਂ ਦੀ ਹੈ। ਲੱਖ 84 ਫਿਰ ਫਿਰ ਆਵੇ, ਬਿਰਥਾ ਜਨਮ ਗਵਾਇਆ। ਔਰ ਇਸ ਭਾਂਤ ਨਾਲ।